ਇੱਕ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਆਪਣੇ ਹੀ ਹੱਥਾਂ ਦੇ ਨਾਲ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਜੀ ਹਾਂ, ਦੱਸ ਦਈਏ ਕਿ ਇਹ ਖਬਰ, ਇਹ ਮੰਦਭਾਗੀ ਘਟਨਾ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਦੇ ਵੱਲੋਂ ਹੋਟਲ ਦੇ ਵਿੱਚ ਇਹ ਕਦਮ ਚੁੱਕਿਆ ਗਿਆ ਹੈ। ਨੌਜਵਾਨ ਦਾ ਨਾਮ ਅੰਮ੍ਰਿਤਪਾਲ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਨੇ ਹੋਟਲ ਰੂਮ ਦੇ ਵਿੱਚ ਜਾ ਕੇ, ਹੋਟਲ ਦੇ ਕਮਰੇ ਦੇ ਵਿੱਚ ਜਾ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਇਸ ਗੱਲ ਦਾ ਪਤਾ ਉਦੋਂ ਲੱਗਾ ਜਦੋਂ ਹੋਟਲ ਸਟਾਫ ਦੇ ਵੱਲੋਂ ਅਗਲੀ ਸਵੇਰ ਨੂੰ ਕਮਰੇ ਦੀ ਸਫਾਈ ਕਰਨ ਦੇ ਲਈ ਉਹਨਾਂ ਨੇ ਦਰਵਾਜ਼ਾ ਖੜਕਾਇਆ, ਪਰ ਅੰਦਰੋਂ ਕਿਸੇ ਨੇ ਵੀ ਕੋਈ ਜਵਾਬ ਨਹੀਂ ਦਿੱਤਾ, ਦਰਵਾਜ਼ਾ ਨਹੀਂ ਖੋਲ੍ਹਿਆ ਗਿਆ। ਜਿਸ ਤੋਂ ਬਾਅਦ ਸਟਾਫ ਨੂੰ ਸ਼ੱਕ ਹੋਇਆ ਤੇ ਉਹਨਾਂ ਨੇ ਪੁਲਿਸ ਨੂੰ ਮੌਕੇ ਤੇ ਹੀ ਇਤਲਾਹ ਕੀਤੀ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਦਰਵਾਜ਼ਾ ਤੋੜਿਆ ਗਿਆ, ਜਿਸ ਤੋਂ ਬਾਅਦ ਸਾਰਿਆਂ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ ਜਦੋਂ ਉਹਨਾਂ ਨੇ ਨੌਜਵਾਨ ਦੀ ਦੇਹ ਨੂੰ ਪੱਖੇ ਦੇ ਨਾਲ ਲਟਕਦੇ ਹੋਏ ਦੇਖਿਆ। ਜੀ ਹਾਂ, ਦੱਸ ਦਈਏ ਕਿ ਇਸ ਨੌਜਵਾਨ ਨੇ, ਅੰਮ੍ਰਿਤਪਾਲ ਸਿੰਘ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਪੁਲਿਸ ਨੇ ਮੁੰਡੇ ਦੀ ਦੇਹ ਨੂੰ ਪੱਖੇ ਤੋਂ ਉਤਾਰ ਕੇ ਸਿਵਲ ਹਸਪਤਾਲ ਭੇਜ ਦਿੱਤਾ ਹੈ, ਜਿੱਥੇ ਉਸ ਦਾ ਪੋਸਟਮਾਰਟਮ ਕੀਤਾ ਜਾਵੇਗਾ। ਹਾਲਾਂਕਿ ਨੌਜਵਾਨ ਨੇ ਖੁਦਕੁਸ਼ੀ ਕਿਉਂ ਕੀਤੀ ਹੈ, ਐਡਾ ਵੱਡਾ ਕਦਮ ਉਸਨੇ ਕਿਉਂ ਚੁੱਕਿਆ ਹੈ, ਇਹਨਾਂ ਕਾਰਨਾਂ ਦਾ ਹਾਲੇ ਕੁਝ ਵੀ ਪਤਾ ਨਹੀਂ ਲੱਗ ਸਕਿਆ, ਸਪਸ਼ਟ ਨਹੀਂ ਹੋਇਆ। ਪਰ ਇਸ ਤੋਂ ਬਾਅਦ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਪੋਸਟਮਾਰਟਮ ਕਰਕੇ ਪਰਿਵਾਰ ਵਾਲਿਆਂ ਨੂੰ ਉਸ ਦੀ ਦੇਹ ਸੌਂਪ ਦਿੱਤੀ ਜਾਵੇਗੀ। ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਹੋਇਆ क्या था?
ਕੱਲਾ ਮੁੰਡਾ आया हुआ था, रूम लिया हुआ था।
अच्छा जी।
बोला कल चेकआउट करना है।
देखिए, हाँ जी।
उसके बाद वो रूम में गया। उसके बाद सुबह चेकआउट का टाइम हुआ तो हम लोग गेट खोले, नहीं खुला। फिर हम लोग पुलिस वाले को बोला, वो लोग गेट खोले, फिर देखे।
नहीं, दो लड़के, लड़का लड़की थे?
नहीं, पहले। कल्ला ही, ਕੱਲਾ ਮੁੰਡਾ ही आया था।
लड़की चली गई थी, लड़का आ गया। अच्छा जी।
हाँ जी, ਕੱਲਾ तो सुबह चेकआउट के टाइम 12 बजे।
सुसाइड किसने किया?
हाँ जी।
लड़के ने किया?
लड़का है, ਕੱਲਾ ही लड़का ही था।
लड़के ने किया?
हाँ जी, ਕੱਲਾ वही था।
सुसाइड कैसे किया? पंखे से टंगा?
पंखे से जी टंगा हुआ था।
नाम क्या था लड़के का? ਅੱਛਾ, ਕਦੋਂ ਦੀ ਗੱਲ ਹੈ?
कल की बात है।
कल लिया था रूम?
हाँ जी, अमृतपाल सिंह नाम था।
ਕਿੰਨੇ ਵਜੇ ਰੂਮ ਲਿੱਤਾ ਸੀ?
कल 12:15 बजे।
ਬਸ ਕਰੋ ਯਾਰ, ਨਿਬੜ ਗਿਆ ਕੰਮ।
ठीक है। नहीं, नहीं।
ਜੀ ਸਰ।
ਸਰ, ਇੱਕ ਮੈਪਲ ਹੋਟਲ ਤੋਂ ਮਾਮਲਾ ਸਾਹਮਣੇ ਆਇਆ ਕਿ ਕੋਈ ਡੈੱਡ ਬੋਡੀ ਮਿਲੀ, ਕੀ ਹੈ ਮਾਮਲਾ?
ਸਰ, ਕੀ ਮਾਮਲਾ ਸਰ?
ਇੱਕ ਨਾ ਦੁਪਹਿਰੇ ਇਨਫੋਰਮੇਸ਼ਨ ਮਿਲੀ ਸੀਗੀ, ਮੈਪਲ ਹੋਟਲ ਵਿੱਚ ਨਾ ਇੱਕ ਅੰਮ੍ਰਿਤਪਾਲ ਨਾਮ ਦੇ ਮੁੰਡੇ ਨੇ ਸੁਸਾਈਡ ਕੀਤਾ, ਉਹਦੀ ਡੈੱਡ ਬੋਡੀ ਮਿਲੀ ਹੈ, ਜਿਹੜੀ ਉਹ ਮੋਚਰੀ 'ਚ ਰਖਾਤੀ, ਉਹਦੇ ਪਰਿਵਾਰ ਦੀ ਵੇਟ ਕਰਕੇ ਜੋ ਅੱਗੇ ਬਣਦੀ ਕਾਰਵਾਈ ਕਰਤੀ ਜਾਵੇ।
ਸਰ, ਕਿੰਨੀ ਕੁ ਉਮਰ ਸੀ ਉਸਦੀ?
24-25 ਸਾਲ ਦਾ ਮੁੰਡਾ ਸੀ।
ਪਹਿਚਾਣ ਹੋ ਗਈ ਉਹਦੀ ਸਰ?
ਪਹਿਚਾਣ ਹੋ ਗਈ।
ਸਰ, ਇਹ ਹੋਟਲ 'ਚ ਇਕੱਲਾ ਰਹਿ ਰਿਹਾ ਸੀ ਕਿ ਉਹਦੇ ਨਾਲ ਕੋਈ ਕੁੜੀ ਵੀ ਸੀ? ਕਿੰਨੀ ਦੇਰ ਤੋਂ ਰਹਿ ਰਿਹਾ ਸੀ?
ਇਹ ਕੱਲ੍ਹ ਹੀ ਆਇਆ ਸੀਗਾ, 12 ਕੁ ਵਜੇ ਇਹਨੇ ਕਮਰਾ ਲਿਆ ਸੀਗਾ।
ਕੱਲ੍ਹ ਦਿਨੇ ਕਿ ਰਾਤੀ?
ਕੱਲ੍ਹ ਦਿਨੇ।
ਹੋਟਲ ਦਾ ਕੀ ਨਾਮ ਹੈ ਸਰ?
ਮੈਪਲ ਹੋਟਲ में।
ਸਰ, ਕਿੰਨੇ ਲੋਕ ਸੀ, ਕੀ ਨਾਮ ਕੁੜੀ ਦਾ ਤੇ ਮੁੰਡੇ ਦਾ, ਕਿੱਥੇ ਰਹਿਣ ਵਾਲਾ ਦੋਨੋਂ?
ਨਹੀਂ, ਕੁੜੀ ਦਾ ਨਾਂ ਤਾਂ ਕੋਈ ਨਹੀਂ ਹੈ ਕਿ ਮੁੰਡੇ ਦਾ ਹੈਗਾ ਜਿਹੜਾ ਆਇਆ ਸੀਗਾ, ਇਕੱਲਾ ਆਇਆ ਸੀ।
ਅੱਛਾ, ਕੋਈ ਲੜਕੀ ਦੀ ਭੂਮਿਕਾ ਵੀ ਸਾਹਮਣੇ ਆਈ ਹੈ ਹਾਲੇ ਤੱਕ?
ਹਾਲੇ ਤੱਕ ਨਹੀਂ, ਉਹਦੇ ਬਾਰੇ ਵੈਰੀਫਾਈ ਕਰਦੇ।
ਸਰ, ਕਰਦਾ ਕੀ ਸੀ ਮੁੰਡਾ?
ਇਹ ਮੁੰਡਾ ਰਾਜ ਮਿਸਤਰੀ ਕੰਮ ਕਰਦਾ ਲੱਕੜ ਦਾ।
ਇਹ ਸੁਸਾਈਡ ਹੈ ਸਰ?
ਕੋਈ ਸੁਸਾਈਡ ਨੋਟ ਨਹੀਂ ਮਿਲਿਆ, ਕੁਝ ਮਿਲਿਆ ਤੁਹਾਨੂੰ?
ਕਿਵੇਂ ਡੈਥ ਕਿਵੇਂ ਹੋਈ ਹੈ ਕੁਛ?
ਇਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਜੋ ਬਣਦਾ ਉਹ ਕਰ ਦਿੱਤਾ।
ਕਾਜ਼ ਆਫ ਡੈਥ ਦਾ ਪਤਾ ਨਹੀਂ ਚੱਲਿਆ, ਕਾਰਨ ਡੈਥ ਦਾ?
ਨਹੀਂ, ਹਲੇ ਪਰਿਵਾਰ ਨੂੰ ਬੁਲਾ ਕੇ ਸਟੇਟਮੈਂਟ ਲਿਖ ਕੇ ਜੋ ਅੱਗੇ ਕਾਰਵਾਈ।
ਡੈਡ ਬਾਡੀ ਜੀ।
ਡੈੱਡ ਬੋਡੀ ਮੋਚਰੀ 'ਚ ਰਖਾ ਤੀ।
ਕਿੱਥੇ ਦਾ ਰਹਿਣ ਵਾਲਾ
ਸਰ, ਹੈਂਗਿੰਗ ਹੈ ਜਾਂ ਕੀ ਜੀ ਕੀਤੀ ਨੇ? ਸੁਸਾਈਡ ਕਿਸ ਤਰੀਕੇ ਨਾਲ ਕੀਤਾ?
ਪੱਖੇ ਨਾਲ ਲਟਕਾ।
ਹੈਂਗਿੰਗ ਕੀਤੀ।
ਸਰ?
ਸਰ, ਕਿੱਥੇ ਰਹਿਣ ਵਾਲਾ ਜੀ ਇਹ ਮੁੰਡਾ?
ਕਿੱਥੇ ਦਾ ਰਹਿਣ ਵਾਲਾ ਸੀ?
ਇਹ ਗੋਬਿੰਦ ਵਾਲਾ ਪਿੰਡ ਹੈ, ਗੋਬਿੰਦ ਵਾਲਾ ਪਿੰਡ, ਹਾਂਜੀ, ਲੁਧਿਆਣੇ 'ਚ ਪੈਂਦਾ।
ਲੁਧਿਆਣਾ। ਸਰ, ਇਹ